Dabaulah ni lagi, dabaulah ਅੱਲਾ ਤਾਂ ਮੈਂ ਸਾਰੇ ਜੀ ਜਿੰਨੇ ਵੀ ਆਪਣੇ ਵਿਚੇ ਤੌਰ ਤੇ ਪੰਜਾਬੀ ਦੇਸ਼ ਵਿਦੇਸ਼ ਚ ਰਹਿੰਦੇ ਆ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਔਰ ਮਾਗੀ ਦੀਆਂ ਵਧਾਈਆਂ ਦਿੰਨਾ ਔਰ ਇਹ ਜਿਹੜੇ ਦੋਨੇ ਸਾਡੇ ਫੈਸਟੀਵਲ ਆ ਬਹੁਤ ਇੰਪੋਰਟੈਂਟ ਆ ਔਰ ਪੰਜਾਬ ਸਰਕਾਰ ਨੇ ਇਹਨੂੰ ਧੀਆ ਦੀ ਲੋਹੜੀ ਜਿਹੜਾ ਹੈਗਾ ਅਸੀਂ ਮਨਾਉਂਦੇ ਆ ਹਰ ਸਾਲ ਤਾਂ ਕਿ ਅਸੀਂ ਇਹਦੇ ਬਾਰੇ ਧੀਆ ਬਾਰੇ ਗੱਲ ਕਰ ਸਕੀਏ ਉਹਨਾਂ ਨੂੰ ਉਹਨਾਂ ਦੀ ਸਿਹਤ ਬਾਰੇ ਉਹਨਾਂ ਨੂੰ ਪੜਨ ਦਾ ਮੌਕਾ ਖੇਡਣ ਦਾ ਮੌਕਾ ਵਧਨ ਫੁੱਲਣ ਦਾ ਮੌਕਾ ਕਿਉਂਕਿ ਜੇ ਸਾਡੀਆਂ ਧੀਆ ਤੰਦਰੁਸਤ ਹੋਣਗੀਆਂ ਤਾਂ ਪੂਰਾ ਪਰਿਵਾਰ ਤੰਦਰੁਸਤ ਹੋਏਗਾ ਜੇ ਧੀਆ ਖੁਸ਼ਹਾਲ ਹੋਣਗੀਆਂ ਤਾਂ ਪੂਰਾ ਜਿਹੜਾ ਪੰਜਾਬ ਹੈ ਔਰ ਜਿਹੜਾ ਦੇਸ਼ ਹੈ ਤਾਂ ਹੀ ਰੰਗਲਾ ਪੰਜਾਬ ਬਣੇਗਾ ਤਾਂ ਹੀ ਰੰਗਲਾ ਦੇਸ਼ ਬਣੇਗਾ ਸੋ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਅੱਜ ਜਿਹੜਾ ਸਾਰੇ ਜਣੇ ਇਕੱਠੇ ਹੋ ਕੇ ਇਹਦਾ ਮਕਸਦ ਇਹ ਆ ਕਿ ਅਸੀਂ ਆਪਣੀਆਂ ਧੀਆ ਦੇ ਉਹਨਾਂ ਨੂੰ ਬਰਾਬਰ ਦਾ ਮੌਕਾ ਦੇਈਏ ਖੇਡਣ ਦਾ ਪੜਨ ਦਾ ਅੱਗੇ ਵਧਣ ਦਾ ਔਰ ਧੀਆ ਹਮੇਸ਼ਾ ਦੇਸ਼ ਦਾ ਨਾਮ ਆਪਣੇ ਕਦੇ ਵੀ ਆਪਣੇ ਬਾਪ ਦੀ ਪਗੜੀ ਨੂੰ ਦਾਗ ਨਹੀਂ ਲੱਗਣ ਦੇਣ ਗਿਆ ਔਰ ਕਦੇ ਵੀ ਜਿਹੜਾ ਹੈਗਾ ਉਹ ਮਤਲਬ ਜੇ ਉਹਨਾਂ ਨੂੰ ਮੌਕਾ ਮਿਲੇਗਾ ਤਾਂ ਪੜ੍ਹਾਈ ਦੇ ਵਿੱਚ ਔਰ ਖੇਡਾਂ ਦੇ ਵਿੱਚ ਉਹ ਹਮੇਸ਼ਾ ਜਿਹੜੀਆਂ ਹੈਗੀਆਂ ਆਪਣੇ ਪਰਿਵਾਰਾ ਤੋਂ ਹਮੇਸ਼ਾ ਅੱਗੇ ਰਹਿਣੀਆਂ ਇੱਕ ਸਟੈਪ ਔਰ ਪਰਿਵਾਰ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰਦੀਆਂ ਸੋ ਉਹ ਹਮੇਸ਼ਾ ਆਪਨੂੰ ਔਰ ਮਾਪੇ ਦੀ ਸੇਵਾ ਜੇ ਕਰਦੀਆਂ ਤਾਂ ਉਹ ਤਿਆ ਕਰਦੀਆਂ